ਜਦੋਂ ਸੰਤ ਮੀਆਂ ਮੀਰ ਜੀ ਨੇ ਨੀਂਹ ਰੱਖੀ ਸੀ, ਇਹਦਾ ਸੰਦੇਸ਼ ਹੀ ਇੱਕ ਸੀ, ਮਾਨਵਤਾ, ਮਨੁੱਖਤਾ। ਔਰ ਅਸੀਂ ਮਾਨਵਤਾ ਔਰ ਮਨੁੱਖਤਾ ਨੂੰ ਤਰਜੀਹ ਦੇਣੀ ਹੈ। ਸਾਰੇ ਧਰਮਾਂ ਦਾ ਸਤਿਕਾਰ ਬਰਾਬਰ ਹੈ, ਸਾਰੇ ਵਰਗਾਂ ਦਾ ਸਤਿਕਾਰ ਬਰਾਬਰ ਹੈ। ਲੱਗੋ, ਸਾਡਾ ਇੱਕ ਸਾਂਝਾ ਭਾਈਚਾਰਾ ਹੈ। ਇਹਨਾਂ ਦੇ ਇਹਨਾਂ ਦੇ ਇੱਕ ਤਰੀਕ ਨੂੰ ਇਹਨਾਂ ਬੋਰੀਆ ਬਿਸਤਰਾ ਬੰਨ੍ਹ ਲੈਣਾ ਆਪਣਾ, ਇਹਨਾਂ ਕਿਸੇ ਨੇ ਨਹੀਂ ਲੱਭਣਾ ਤੁਹਾਨੂੰ। ਤੁਸੀਂ ਇਕੱਠੇ ਰਹਿਣਾ ਆ। ਤੁਹਾਡੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਸਾਂਝਾਂ ਨੇ ਵਰਗਾਂ ਦੀਆਂ, ਧਰਮਾਂ ਦੀਆਂ ਔਰ ਸਾਰੇ ਜਾਤ ਭਾਈਚਾਰਿਆਂ ਦੀਆਂ।
Admission open. D R Junior Campus, Playpen, Nursery, L K G, U K G, C B S E pattern, smart classes, limited seats. D R Modern Senior Secondary School, Playpen to ten plus two class, English medium, plus one and plus two, medical, non-medical, commerce, arts. Do direct tenth and ten plus two with science. Approved study center, Government of India. Contact zero one eight three two two five eight two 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 nine seven seven nine zero seven three seven two two. Opposite of Thumbs Up Factory, G T Road, Chheharta, Amritsar.
ਅੱਜ ਮਸਜਿਦ ਦੇ ਪਹੁੰਚੇ ਜਾਮਾ ਮਸਜਿਦ ਖਾਦੂ ਹਾਲ ਬਾਜ਼ਾਰ ਤੇ ਖੂਬਸੂਰਤ ਤਸਵੀਰ ਨਜ਼ਰ ਆਈ।
ਦੇਖੋ, ਅ, ਸਾਡਾ ਫਰਜ਼ ਬਣਦਾ ਹੈ, ਜਿਹੜਾ ਕਨਸਟੀਟਿਊਸ਼ਨ ਹੈ ਉਹਦੇ ਮੁਤਾਬਕ ਅਸੀਂ ਸਾਰੇ ਬਰਾਬਰ ਹੈ, ਬਰਾਬਰ ਦੇ ਵਰਗ ਨੇ, ਬਰਾਬਰ ਦਾ ਅਧਿਕਾਰ ਹੈ। ਸੋ ਅੱਜ ਮੈਂ ਇਲੈਕਸ਼ਨ ਦੀ ਸ਼ੁਰੂਆਤ ਜਦੋਂ ਕੀਤੀ ਹੈ ਦੋ ਦਿਨ ਤੋਂ, ਔਰ ਅੱਜ ਨਮਾਜ਼ ਦੇ ਸਮੇਂ ਅਸੀਂ ਫਿਕਸ ਕੀਤਾ ਸੀ, ਇਹ ਇਹੀ ਇਜਾਜ਼ਤ ਮਿਲੀ ਸੀ ਕਿ ਉਦੋਂ ਆਇਓ, ਔਰ ਉਹ ਮੈਂ ਆ ਕੇ ਅਰਦਾਸ ਬੇਨਤੀ ਕੀਤੀ ਹੈ ਕਿ ਅਸੀਂ ਸਭ ਨੇ ਇਕੱਠਾ ਹੋ ਕੇ ਇਸ ਕਨਸਟੀਟਿਊਸ਼ਨ ਦੇ ਅੰਦਰ, ਸੰਵਿਧਾਨ ਦੇ ਅੰਦਰ ਸਾਰੇ ਰਲ ਕੇ ਇਸ ਨਗਰੀ ਦੀ ਵੀ ਸੇਵਾ ਕਰਨੀ ਹੈ, ਮਨੁੱਖਤਾ ਦੀ ਸੇਵਾ ਵੀ ਕਰਨੀ ਹੈ। ਔਰ ਇਹੀ ਸਾਡਾ ਗੁਰੂ ਰਾਮਦਾਸ ਨਗਰੀ ਦਾ ਸੰਦੇਸ਼ ਹੈ। ਜਦੋਂ ਸੰਤ ਮੀਆਂ ਮੀਰ ਜੀ ਨੇ ਨੀਂਹ ਰੱਖੀ ਸੀ, ਇਹਦਾ ਸੰਦੇਸ਼ ਹੀ ਇੱਕ ਸੀ, ਮਾਨਵਤਾ, ਮਨੁੱਖਤਾ। ਔਰ ਅਸੀਂ ਮਾਨਵਤਾ ਔਰ ਮਨੁੱਖਤਾ ਨੂੰ ਤਰਜੀਹ ਦੇਣੀ ਹੈ। ਸਾਰੇ ਧਰਮਾਂ ਦਾ ਸਤਿਕਾਰ ਬਰਾਬਰ ਹੈ, ਸਾਰੇ ਵਰਗਾਂ ਦਾ ਸਤਿਕਾਰ ਬਰਾਬਰ ਹੈ। ਔਰ ਇਹੀ ਇੱਕ ਪਿਆਰ ਮੁਹੱਬਤ ਜਿਹੜਾ ਆ, ਇਹ ਸਾਡੇ ਦੇਸ਼ ਨੂੰ ਅ, ਇੱਕ ਤਾਕਤ ਬਖਸ਼ਦਾ ਆ। ਇੱਕ ਸੰਵਿਧਾਨ ਦੀ ਜਿਹੜੀ ਤਾਕਤ ਹੈ, ਉਹ ਸਾਡੇ ਇਹਨਾਂ ਵਰਗਾਂ 'ਚ, ਇਹਨਾਂ ਭਾਈਚਾਰਿਆਂ 'ਚ, ਇਹਨਾਂ ਬਹੁ ਭਾਸ਼ਾ 'ਚ, ਇਹਨਾਂ ਬਹੁ ਧਰਮਾਂ ਦੇ ਲੋਕਾਂ ਦੇ ਅੰਦਰ ਮਿਲਦੀ, ਜਦੋਂ ਸਾਂਝੇ ਮਿਲ ਕੇ ਅਸੀਂ ਆਪਸ ਦੇ ਵਿੱਚ ਇਕੱਠੇ ਚੱਲਦੇ ਹਾਂ। ਤੇ ਇਹ ਹਿੰਦੁਸਤਾਨ ਜਿਹੜਾ ਭਾਰਤ ਹੈ, ਇਹਦੀ ਖੂਬਸੂਰਤ ਤਸਵੀਰ ਤੁਹਾਨੂੰ ਵੇਖਣ ਨੂੰ ਮਿਲਦੀ।
ਸੋ ਜਦੋਂ ਵੀ ਆਉਂਦੇ ਤੁਹਾਨੂੰ ਪੂਰਾ ਪਿਆਰ ਮਿਲਦਾ, ਅੱਜ ਵੀ ਤੁਹਾਨੂੰ ਗਲੇ ਮਿਲ ਰਹੇ ਆ, ਪਿੱਛੇ ਵੀ ਤੁਸੀਂ ਆਏ ਸੀ।
ਬਸ ਇਹੀ ਆਸ਼ੀਰਵਾਦ ਹੁੰਦੇ ਆ ਜੀ, ਇਹ ਸਾਡੀਆਂ ਤਾਕਤਾਂ ਬਣਦੀਆਂ ਨੇ। ਅਸੀਂ ਕੰਮ ਕਰਦੇ ਹਾਂ ਸ਼ਹਿਰ ਵਾਸਤੇ, ਮਨੁੱਖਤਾ ਵਾਸਤੇ, ਔਰ ਨਿੱਜੀ ਕੰਮ ਹੋਣ, ਸਮਾਜਿਕ ਕੰਮ ਹੋਣ, ਉਹਨਾਂ ਤੇ ਅਸੀਂ ਕਈ ਜਗ੍ਹਾ ਤੇ ਪਹਿਰਾ ਵੀ ਦਿੰਦੇ ਹਾਂ ਜਿੱਥੇ ਪਹਿਰਾ ਦੇਣ ਦੀ ਲੋੜ ਪੈਂਦੀ ਹੈ। ਕਿਤੇ ਕਨਸਟੀਟਿਊਸ਼ਨ ਦੇ ਆਧਾਰ ਦੇ ਹਿਸਾਬ ਨਾਲ ਸ਼ਾਂਤਮਈ ਪ੍ਰਦਰਸ਼ਨਾਂ ਦੀ ਲੋੜ ਪੈਂਦੀ ਆ। ਇਹ ਸਾਡੀਆਂ ਤਾਕਤਾਂ ਨੇ। ਸੋ ਜਦੋਂ ਤਾਕਤਾਂ ਮਿਲਦੀਆਂ ਨੇ, ਫਿਰ ਉਹਨਾਂ ਤੇ, ਕਿਉਂਕਿ ਸਾਰਾ ਸ਼ਹਿਰ ਨਹੀਂ ਕਿਤੇ ਜਾ ਕੇ ਬਹਿ ਸਕਦਾ ਜੇ ਧਰਨਾ ਦੇਣ ਦੀ ਗੱਲ ਆਵੇ, ਕੋਈ ਮੁਸ਼ਕਲ ਦੀ ਗੱਲ ਆਵੇ। ਸੋ ਇਹ ਤਾਕਤ ਮਗਰ ਹੋਣ ਕਰਕੇ ਫਿਰ ਇਕੱਲੇ ਵੀ ਅਸੀਂ ਭਿੜ ਜਾਂਦੇ ਹਾਂ। ਸੋ ਇਹੀ ਇੱਕ ਤਾਕਤ ਹੈ।
ਔਜਲਾ ਸਾਹਿਬ, ਤੁਸੀਂ ਪ੍ਰਦਰਸ਼ਨ ਦੀ ਗੱਲ ਕੀਤੀ ਹੈ, ਕਿਸਾਨ ਪ੍ਰਦਰਸ਼ਨ ਕਰ ਰਹੇ ਨੇ ਪਰ ਬੀਜੇਪੀ ਵਾਲੇ ਉੱਤੇ ਪੱਥਰ ਵਰਸਾ ਰਹੇ ਨੇ, ਕੀ ਕਹਿਣਾ ਚਾਹੁੰਦੇ?
ਬਹੁਤ ਦੁੱਖ ਦੀ ਗੱਲ ਹੈ। ਸ਼ਾਂਤਮਈ ਪ੍ਰਦਰਸ਼ਨ ਕਰਨਾ ਕਨਸਟੀਟਿਊਸ਼ਨ ਨੇ ਅਧਿਕਾਰ ਦਿੱਤਾ ਹੈ ਤੇ ਕਿਸਾਨ ਤੇ ਕਦੀ ਵੀ ਨਹੀਂ ਉੱਘਰ ਹੋਇਆ। ਅੱਜ ਇੱਕ ਸਾਲ ਤੁਸੀਂ ਵੇਖੋ ਧਰਨਾ ਦਿੱਤਾ, ਕੋਈ ਵੀ ਉੱਥੇ ਮਾੜੀ ਘਟਨਾ ਨਹੀਂ ਮਿਲੀ। ਉੱਥੇ ਧੀਆਂ ਪੁੱਤ ਵੀ, ਧੀਆਂ ਵੀ, ਭੈਣਾਂ ਵੀ ਇਕੱਠੀਆਂ ਹੋ ਕੇ ਧਰਨਾ ਚਲਾਉਂਦੇ ਸੀ। ਅੱਜ ਵੀ ਧਰਨਾ ਲੰਬਾ ਸਮਾਂ ਸ਼ਾਂਤਮਈ ਧਰਨਾ ਸਾਡੇ ਪੰਜਾਬ ਦਾ ਇਹ ਕਲਚਰ ਹੈ, ਸੱਭਿਆਚਾਰ ਹੈ ਕਿ ਸਭਨਾਂ ਨੂੰ ਨਾਲ ਲੈ ਕੇ ਚੱਲਣਾ ਔਰ ਸ਼ਾਂਤਮਈ ਰੱਖਣਾ। ਪਰ ਇਹ ਜਿਹੜੀ ਤਾਕਤ ਹੈ ਇਹਨਾਂ ਦੇ ਪਿੱਛੇ, ਇਹਨਾਂ ਤੋਂ ਤਾਕਤ ਦਾ ਨਸ਼ਾ ਹੈ, ਉਹ ਕਨਸਟੀਟਿਊਸ਼ਨ ਨੂੰ ਖਤਮ ਕਰਦੇ ਨੇ। ਚਾਹੇ ਪ੍ਰਦੇਸ਼ਾਂ 'ਚ ਹੋਵੇ, ਸਰਕਾਰਾਂ ਤੋੜਤੀਆਂ ਨੇ, ਚਾਹੇ ਧੱਕੇ ਦੇ ਨਾਲ ਲੋਕਾਂ ਨੂੰ ਅੰਦਰ ਕਰਨਾ ਆ, ਇਹ ਇੱਕ ਜਿਹੜਾ ਇਹਨਾਂ ਦੇ ਉੱਤੇ ਸੱਤਾ ਦਾ ਨਸ਼ਾ ਆ, ਉਹੀ ਇਹਨਾਂ ਤੋਂ ਪੱਥਰ ਕਢਾਉਂਦਾ ਹੈ, ਪੱਥਰ ਮਰਵਾਉਂਦਾ ਹੈ। ਪਰ ਮੇਰੀ ਮੇਰੀ ਸਭਨਾਂ ਨੂੰ ਅਪੀਲ ਹੈ ਕਿ ਪਿੰਡਾਂ ਦੇ ਵਿੱਚ ਤੁਸੀਂ ਇਕੱਠੇ ਰਹਿਣਾ ਆ, ਇਹਨਾਂ ਤਾਕਤਾਂ ਦੇ ਤੁਸੀਂ ਆਖੇ ਨਾ ਲੱਗੋ। ਸਾਡਾ ਇੱਕ ਸਾਂਝਾ ਭਾਈਚਾਰਾ ਹੈ। ਇਹਨਾਂ ਦੇ ਇਹਨਾਂ ਦੇ ਇੱਕ ਤਰੀਕ ਨੂੰ ਇਹਨਾਂ ਬੋਰੀਆ ਬਿਸਤਰਾ ਬੰਨ੍ਹ ਲੈਣਾ ਆਪਣਾ, ਇਹਨਾਂ ਕਿਸੇ ਨੇ ਨਹੀਂ ਲੱਭਣਾ ਤੁਹਾਨੂੰ। ਤੁਸੀਂ ਇਕੱਠੇ ਰਹਿਣਾ ਆ। ਤੁਹਾਡੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਸਾਂਝਾਂ ਨੇ, ਵਰਗਾਂ ਦੀਆਂ, ਧਰਮਾਂ ਦੀਆਂ ਔਰ ਸਾਰੇ ਜਾਤ ਭਾਈਚਾਰਿਆਂ ਦੀਆਂ। ਤੁਸੀਂ ਆਪਣੀਆਂ ਸਾਂਝਾਂ ਇਹਨਾਂ ਆਖੇ ਲਾਖੇ ਖਰਾਬ ਨਹੀਂ ਕਰਨੀਆਂ। ਕਿਸਾਨ ਮਜ਼ਦੂਰ ਦਾ ਇੱਕ ਨਹੁੰ ਮਾਸ ਦਾ ਰਿਸ਼ਤਾ ਹੈ, ਜਿਹਨੇ ਵੱਡਾ ਸੰਘਰਸ਼ ਆਰੰਭ ਕੇ ਦੇਸ਼ 'ਚ ਸਾਬਤ ਕਰ ਦਿੱਤਾ ਕਿ ਪੰਜਾਬ ਜਿਹੜਾ ਮੋਢੀ ਹੈ, ਜਿਹੜਾ ਮਾਨਵਤਾ ਦੇ ਅਧਿਕਾਰਾਂ ਦਾ ਮੋਢੀ ਹੈ। ਹਮੇਸ਼ਾ ਹੀ ਇੱਥੇ ਜਿਹੜੇ ਸਾਡੇ ਪੁਰਖੇ ਹੋਏ ਨੇ, ਉਹ ਜ਼ੁਲਮ ਦੇ ਵਿਰੁੱਧ ਲੜਾਈ ਲੜੇ ਨੇ ਤੇ ਪੰਜਾਬ ਉਹਦੀ ਜਿਹੜੀ ਪਹਿਲਾ ਜਿਹੜਾ ਪਾਇਦਾਨ ਪੰਜਾਬ ਨੇ ਤਿਆਰ ਕੀਤਾ ਕਨਸਟੀਟਿਊਸ਼ਨ ਨੂੰ ਬਚਾਉਣ ਦਾ, ਔਰ ਮਗਰ ਮਗਰ ਜਿਹੜੀ ਲਹਿਰ ਹੈ ਉਹ ਸਾਰੀਆਂ ਸਟੇਟਾਂ 'ਚ ਵੱਜ ਗਈ ਹੈ। ਔਰ ਇੰਡੀਆ ਅਲਾਇੰਸ ਦੀ ਮੈਨੂੰ ਪਰਮਾਤਮਾ ਮਿਹਰ ਕਰੇ ਸਰਕਾਰ ਬਣੇਗੀ
ਉਹ ਔਜਲਾ ਸਾਹਿਬ, ਇਹ
ਕਿਸਾਨ ਕਿਸਾਨਾਂ ਨੂੰ ਕਿਸਾਨਾਂ ਨੂੰ ਨਹੀਂ ਮਿਲਦਾ ਹੱਕ, ਹੱਲ ਹੱਕ ਨਹੀਂ ਮਿਲਿਆ ਤਾਂ ਹੀ ਉਹ ਰੋਸ ਪ੍ਰਦਰਸ਼ਨ ਕਰ ਰਹੇ ਨੇ।
ਔਰ ਇਹ ਮਸਲੇ ਜਿਹੜੇ ਹੱਲ ਹੋਣਗੇ।
ਜੇ ਇੰਡੀਆ ਦਾ ਗੱਠਜੋੜ ਪੰਜਾਬ ਭਾਰਤ ਦੇ ਵਿੱਚ ਆਉਂਦਾ ਹੈ ਤੇ ਕੀ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲੇਗਾ ਜੀ?
ਦੇਖੋ, ਅਸੀਂ ਉਹਦੀਆਂ ਲਿਖਤੀ ਤੌਰ ਤੇ ਚੋਣ ਮੈਨੀਫੈਸਟੋ 'ਚ ਦੇ ਦਿੱਤਾ ਵੀ M S P Swaminathan report of C two plus fifty percent ਉਹ ਲਾਗੂ ਹੋਊਗੀ, ਪਹਿਲੇ ਦਿਨ ਤੋਂ ਲਾਗੂ ਹੋਊਗੀ।
ਪਰ ਕੈਪਟਨ ਸਾਹਿਬ ਨੇ ਜਿਹੜੇ ਲਿ- ਲਿਖਤੀ ਮੈਨੀਫੈਸਟੋ ਵਿੱਚ ਦਿੱਤੇ ਸੀ, ਪੰਜਾਬ ਨੂੰ ਵਾਅਦੇ ਕੀਤੇ ਸੀ, ਉਹਦੇ ਲਾਗੂ ਨਹੀਂ ਹੋਏ, ਫਿਰ ਕਿੱਦਾਂ ਮੰਨ ਸਕਦੇ ਹਾਂ ਕਿ ਆਪਾਂ
ਤਾਈਓ ਫਿਰ ਤਾਈਓ ਫਿਰ ਪਾਰਟੀ ਨੇ ਵੀ ਕੈਪਟਨ ਸਾਹਿਬ ਨੂੰ ਲਾਂਭੇ ਕਰ ਦਿੱਤਾ ਤੇ ਲੋਕਾਂ ਨੇ ਵੀ ਕਰ ਦਿੱਤਾ, ਪਾਰਟੀ ਨੇ ਵੀ ਕਰਤਾ ਤੇ ਲੋਕਾਂ ਨੇ ਵੀ।
ਔਜਲਾ ਸਾਹਿਬ, ਧਰਮ ਦੀ ਰਾਜ।
ਆਮ ਆਦਮੀ ਪਾਰਟੀ ਵੀ ਵਾਅਦੇ ਕਰ ਚੁੱਕੀ ਹੈ, ਬਾਕੀ ਉਹ ਵਾਅਦੇ ਪੂਰੇ ਹੋ ਰਹੇ ਨੇ ਜੀ ਆਮ ਆਦਮੀ ਪਾਰਟੀ ਦੇ?
ਉਹ ਦੇਖੋ, ਵਾਅਦੇ ਸਭ ਤੋਂ ਵੱਡੀ ਗੱਲ ਹੈ, ਜਿਹੜੀ ਵੀ ਸਰਕਾਰ ਬਣਦੀ ਉਹਦਾ ਕੰਮ ਹੈ ਲੋਕਾਂ ਨੂੰ ਸਾਫ਼ ਸੁਥਰਾ ਵਾਤਾਵਰਨ ਮੁਹੱਈਆ ਕਰਾਉਣਾ, ਲਾਅ ਐਂਡ ਆਰਡਰ ਜਿਹੜਾ ਜਿਹੜਾ ਜਿਹੜੇ ਮੁੱਢਲੇ ਸਾਡੇ ਅਧਿਕਾਰ ਨੇ, ਸਾਫ਼ ਸੁਥਰਾ ਪਾਣੀ, ਸਫਾਈ ਹੋਣਾ ਔਰ ਸਾਡੇ ਕਾਨੂੰਨ ਵਿਵਸਥਾ ਠੀਕ ਰੱਖਣੀ, ਤਿੰਨਾਂ ਦੇ ਬੜੀ ਬੁਰੀ ਜਿਹੜੀ ਜਿਹੜੇ ਮੁੱਢਲੇ ਅਧਿਕਾਰ ਹੀ ਨਹੀਂ ਦੇ ਸਕੇ।
Center, Government of India. Contact zero one eight three two two five eight two two two, nine seven seven nine zero seven three seven two two. Opposite of Thumbs Up Factory, G T Road, Chheharta, Amritsar.